ਇਦਾਂ ਦਾ ਕੁਝ ਕਰਦਾ, ਮੈਂ ਤੁਹਾਡੀਆਂ ਜਿਹੜੀਆਂ ਕੁੱਛੜ ਚੜੇ ਦੀਆਂ ਵੀਡੀਓ ਆ ਮੈਂ ਬਹੁਤ ਦੂਰ ਤੱਕ ਪਹੁੰਚਾਦਾ। ਮਨਜੀਤ ਕੌਰ ਜੀ, ਜੇ ਤੁਹਾਨੂੰ ਇੰਨਾ ਹੀ ਆ Sukh Ratia ਨਾਲ ਪਿਆਰ, ਮੈਂ Sukh Ratia ਮਿਲਾਉਣਾ, ਤੁਸੀਂ ਆਈਡੀ ਬੰਦ ਕਰੋ, ਜੇ ਕਰ ਸਕਦੇ ਹੋ ਤਾਂ ਕਰੋ। ਗੱਲ ਹੁਣ ਮੈਂ ਕਹਿ ਹੀ ਦਿੰਦਾ ਅੱਜ, ਜੇ ਤੂੰ ਇੰਨੀ ਸਹੀ ਹੈ ਨਾ, ਤੂੰ ਕਹਿੰਦੀ ਆ ਮੇਰਾ ਪਿਓ ਹੈ ਨਹੀਂ, ਜਿਹੜਾ ਤੇਰੀ ਬੇਬੇ ਨਾਲ ਪੱਗ ਵਾਲਾ ਸਰਦਾਰ ਪਿਆ ਹੁੰਦਾ ਉਹ ਬੰਦਾ ਕੌਣ ਆ? ਰਾਤ ਨੂੰ ਬਾਰਾਂ ਵਜੇ ਦੇ ਘਰ ਜਾ ਕੇ ਦੇਖ ਲਿਓ, ਮੇਰੇ ਤੇ ਨਹੀਂ ਯਕੀਨ ਹੈ। ਜਾਨਵਰ ਦਾ ਅੱਜ ਦੀ ਡੇਟ 'ਚ ਮੇਰੇ ਸਕੇ ਭਾਈ ਭੈਣ ਹੈਗੇ, ਉਹ ਨਹੀਂ ਵਾਰ ਸਕਦੇ, ਬਸ ਭਰਾ ਭਰੂ ਇਹਦਾ ਕੋਈ ਨਹੀਂ ਹੈਗੇ, ਜੋ ਹੈਗੇ ਉਹੀ ਨੇ, ਇਹ ਸਾਰਿਆਂ ਨੂੰ ਪਤਾ ਹੀ ਆ। ਧੰਦਾ ਮੈਨੂੰ ਵੀ ਹੁੰਦਾ, ਤੁਸੀਂ ਮਾਰੋ ਇਹ ਜਾਂ ਮਾਰੋ, ਇੱਕੋ ਵਾਰੀ ਗੱਲ ਨਿਬੇੜੋ, ਕਿਸੇ ਨੂੰ ਮੈਨੂੰ ਹੀ ਮਾਰ ਦਿਓ ਇੱਕ ਵਾਰੀ ਆਣ ਕੇ ਗੱਲ ਨਿਬੇੜੋ। ਤੇ ਹੁਣ ਜਿਹਦਾ ਨੰਬਰ ਪਾਉਣਾ ਜਾਂ ਪਾ ਲਾ, ਤੇ ਤੇਰੀਆਂ ਵੀਡੀਓ ਮੈਂ ਪਵਾਉਂ ਹੁਣ, ਤੇ ਮੈਂ ਪਾਉਂਗਾ ਵੀ ਤੈਨੂੰ ਦੇ ਪੇਜ ਤੇ, ਫਿਰ ਤੂੰ ਕਰ ਲਈ ਜੋ ਕਰ। ਤੇ ਚਾਰ ਬੂਥੇ ਤੇ ਮਾਰੀਆਂ ਨਾ ਜਬਾੜੇ ਤੇ, ਆ ਤੇਰਾ ਜਿਹੜਾ ਢਿੱਡਲ ਜਿਹਾ ਫੇਸ ਆ ਮੈਂ ਸਾਰਾ ਲਾ ਦੂੰ। ਲੋਕਾਂ ਦੇ ਮੇਰੇ ਰਿਲੇਸ਼ਨ ਹੁੰਦੇ ਨਹੀਂ, ਟੁੱਟਦੇ ਆ, ਲੋਕੀ ਸਿਆਪੇ ਥੋੜੀ ਕਰਦੇ ਆ, ਇਦਾਂ ਸਿਆਪੇ ਕਰਨ ਤੇ ਆ ਗਏ ਤੇ ਫਿਰ ਤਾਂ ਸਰ
ਜਦੋਂ ਦਾ ਇੰਟਰਨੈਟ ਆਇਆ ਤਾਂ ਲੋਕਾਂ ਦੀਆਂ ਨਿੱਜੀਆਂ ਲੜਾਈਆਂ ਵੀ ਇੰਟਰਨੈਟ ਦੇ ਉੱਤੇ ਇੰਨੀਆਂ ਚੱਲਣ ਲੱਗੀਆਂ ਨੇ ਕਿ ਲੋਕ ਆਪਣੀਆਂ ਘਰ ਦੀਆਂ ਗੱਲਾਂ ਵੀ ਆ ਕੇ ਇੰਟਰਨੈਟ ਦੇ ਉੱਤੇ ਹੀ ਸ਼ੇਅਰ ਕਰਦੇ ਨੇ, ਜਿਹਦੇ ਚੱਲਦੇ ਫਿਰ ਲੋਕ ਵੀ ਕਮੈਂਟਾਂ ਦੀ ਝੜੀ ਲਾ ਦਿੰਦੇ ਨੇ। ਹੁਣ ਜੇਕਰ ਅਸੀਂ ਮੁੱਦੇ ਦੀ ਗੱਲ ਕਰੀਏ ਤਾਂ ਮੁੱਦਾ ਭਖਿਆ ਹੋਇਆ Sukh Ratia ਤੇ ਦੂਜੇ ਪਾਸੇ ਮਨਜੀਤ ਕੌਰ ਦਾ। ਮਨਜੀਤ ਤੇ Sukh Ratia ਦੇ ਆਪਸੀ ਤਕਰਾਰ ਇੰਨੀ ਵਧੀ ਹੋਈ ਹੈ ਕਿ ਇੱਕ ਦੂਜੇ ਨੂੰ ਲਾਈਵ ਹੋ ਕੇ ਵੀਡੀਓਜ਼ ਪਾ ਕੇ ਇੱਕ ਦੂਜੇ ਦੇ ਜਿੱਥੇ ਖੁਲਾਸੇ ਕੀਤੇ ਜਾ ਰਹੇ ਨੇ, ਉੱਥੇ ਇੱਕ ਦੂਜੇ ਨੂੰ ਗਲਤ ਤੇ ਅਬਾ ਤਬਾ ਵੀ ਬੋਲਿਆ ਜਾ ਰਿਹਾ। ਇਹਨਾਂ ਦੇ ਆਪਸੀ ਮੈਟਰ ਤੋਂ ਬਾਅਦ ਹੁਣ ਇਹਨਾਂ ਦਾ ਫਰੈਂਡ ਸਰਕਲ ਵੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾ ਕੇ ਇੱਕ ਦੂਜੇ ਦੇ ਭੇਤ ਖੋਲੇ ਜਾ ਰਹੇ ਨੇ। ਉੱਥੇ ਹੀ ਹਾਲ ਦੇ ਵਿੱਚ Sukh Ratia ਦੇ ਨਾਲ ਜਿਹੜੀ ਇੱਕ ਨਵੀਂ ਲੜਕੀ ਨਜ਼ਰ ਆ ਰਹੀ ਹੈ, ਉਸਦੇ ਹੱਕ ਦੇ ਵਿੱਚ ਉਸਦਾ ਫਰੈਂਡ ਉਤਰਿਆ। ਉਸਨੇ ਵੀਡੀਓ ਪਾ ਕੇ ਮਨਜੀਤ ਨੂੰ ਉਸਦੇ ਕੱਲੇ ਕੱਲੇ ਜਿਹੜੇ ਕਿ ਉਸਦੇ ਵੱਲੋਂ ਬੋਲਿਆ ਜਾ ਰਿਹਾ ਉਸਦਾ ਜਵਾਬ ਦਿੱਤਾ ਹੈ। ਕਿਸ ਤਰੀਕੇ ਦੇ ਨਾਲ ਦਿੱਤਾ, ਤੁਸੀਂ ਖੁਦ ਹੀ ਦੇਖ ਲਓ ਇਹ ਵੀਡੀਓ।
ਭੈਣ ਸਮਝ ਕੇ ਹੀ ਗੱਲਾਂ ਕਰੂੰਗਾ, ਨਾ ਕੋਈ ਗਾਲੀ ਗਲੋਚ ਹੋਊਗਾ ਇੱਥੇ ਤੇ ਨਾ ਕੁਝ ਹੋਰ, ਠੀਕ ਆ। ਪਹਿਲਾਂ ਜੋ ਉਹਨਾਂ ਨੇ ਗੱਲਾਂ ਕਹੀਆਂ ਮੈਂ ਉਹਨਾਂ ਨੂੰ ਸੱਚ ਦੱਸਣਾ ਚਾਹੁੰਦਾ ਕਿ ਆਹ ਸੱਚ।
ਚੰਡੀਗੜ੍ਹ ਸ਼ਹਿਰ ਮੈਂ ਇਕੱਲੇ ਕਿਤੇ ਵੀ ਆਸ਼ ਕੇ ਸੋਚੇ ਜਦ ਆਪਾਂ ਬੰਦੇ ਨੂੰ ਦੱਸ ਦਿੰਦੇ ਹਾਂ ਜਦੋਂ ਉਮਰ ਤੇ
ਸਾਰੀਆਂ ਅੱਜ ਜਿਹੜੀਆਂ ਗੱਲਾਂ ਦੇ ਪਰਸਨਲ ਰੋਹੀ ਦੇ ਨਾਲ ਵੀ ਜਿਹੜਾ ਇੱਕ ਐਕਸ਼ਨ ਦੇਖਣ ਨੂੰ ਮਿਲ ਰਿਹਾ ਡਰਾਮਾ।
ਭੈਣ ਤੋਂ ਕਹਿ ਕੇ ਰਿਸ਼ਤਾ ਤੋੜ ਦਿੰਦਾ ਆ ਤਾਂ ਉਹ ਤਿਲ ਤਿਲ। ਹੁਣ ਤੁਸੀਂ ਦੇਖ ਰਹੇ ਹੋਵੋਗੇ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਵੀਡੀਓ ਪਾ ਰਿਹਾ ਤੈਨੂੰ ਕੰਟਰੈਕਟ ਫਿਰ ਦਿਖਾਉਣ ਨਾ ਕੰਟਰੈਕਟ ਇਹੋ ਜਿਹਾ ਕਿਹੜਾ
ਮੈਂ ਪਹਿਲਾਂ ਵੀ ਕਿਹਾ ਕੰਟਰੈਕਟ ਦਿਖਾਉਣ, ਮੈਡਮ ਜੀ ਨੇ ਕਿਹਾ ਕੰਟਰੈਕਟ ਦਿਖਾਉਣ ਨੂੰ ਤੁਸੀਂ ਮੇਰੇ ਕੁਝ ਲੱਗਦੇ ਨਹੀਂ ਹੋ, ਮੇਰੇ ਫੈਮਿਲੀ ਮੈਂਬਰ ਨਹੀਂ ਹੋ, ਮੈਂ ਦਿਖਾਵਾਂ ਤੇ ਮੈਨੂੰ ਪ੍ਰੂਫ ਦੇਣ ਦੀ ਜ਼ਰੂਰਤ ਨਹੀਂ, ਦੋਨੇ ਇੱਥੇ ਬੈਠੇ ਆ ਤਾਂ ਉਹਨਾਂ ਤੋਂ ਪੁੱਛ ਲਓ।
ਕੰਟਰੈਕਟ ਹੁੰਦਾ? ਤੁਸੀਂ ਚਿਪਕ ਚਿਪਕ ਕੇ ਵੀਡੀਓਜ਼ ਪਾਉਂਦੇ ਹੋ, ਕਲੋਜ਼ ਤੁਸੀਂ ਇੰਨੇ ਹੁੰਦੇ ਹੋ, ਰਾਤ ਨੂੰ ਇਕੱਠੇ ਸੌਂਦੇ, ਇਹੋ ਜਿਹਾ ਕਿਹੜਾ ਕੰਟਰੈਕਟ
ਇੱਕ ਮਿੰਟ, ਰਾਤ ਨੂੰ ਇਕੱਠੇ ਸੌਣ ਵਾਲੀ ਗੱਲ ਕੀਤੀ, ਮੈਨੂੰ ਇਹ ਗੱਲ ਦੱਸ ਦਿਓ ਕਿ ਮੈਡਮ ਜੀ ਇੱਕ ਗੱਲ ਦਾ ਸਬੂਤ ਦੇ ਦੇਣ, ਰਾਤ ਨੂੰ ਇਕੱਠੇ ਸੌਣ ਦੀ ਗੱਲ ਹੈ ਕਿ ਮੈਂ ਮੈਮ ਆਣ ਕੇ ਸਵਾਉਂਦੇ ਆ, ਕੀ ਆਣ ਕੇ ਮੈਡਮ ਜੀ ਸਵਾਉਂਦੇ ਆ, ਮੇਰੀ ਭੈਣ ਆਣ ਕੇ ਸਵਾਉਂਦੀ ਆ, ਜਾਂ ਤਨੂ ਨੂੰ ਜਾਂ ਸੁੱਖ ਨੂੰ ਆਣ ਕੇ ਸਵਾਉਂਦੀ ਆ, ਕਿ ਇਕੱਠੇ ਸੌਂਦੇ ਆ? ਪਹਿਲੀ ਗੱਲ ਤਨੂ ਆਪਣੇ ਫਲੈਟ 'ਚ ਰਹਿੰਦੀ ਆ ਤੇ ਸੁੱਖ ਮੇਰੇ ਨਾਲ ਰਹਿੰਦਾ ਆ, ਮੈਂ ਇਹ ਗੱਲ ਦੱਸਦਾ।
ਜਿਹੜਾ ਉਹ ਮੁੰਡਾ ਹੈ ਕਦੀ ਅੰਮ੍ਰਿਤਸਰ ਰਹਿੰਦਾ, ਉਹ ਕਦੀ ਜਲੰਧਰ ਰਹਿੰਦਾ, ਉਹ ਕਹਿੰਦਾ ਕਿ ਮੈਂ ਇੱਕ ਤਨੂ ਨੂੰ ਬਾਉਂਡ ਕੀਤਾ, Sukh Ratia ਨੂੰ ਬਾਉਂਡ ਕੀਤਾ।
ਕਦੇ ਉਹ ਮੇਰੇ ਬਾਰੇ ਗੱਲ ਕਰ ਰਹੀ ਆ ਕਿ ਕਦੇ ਜਲੰਧਰ ਰਹਿੰਦਾ ਆ, ਕਦੇ ਅੰਮ੍ਰਿਤਸਰ ਰਹਿੰਦਾ ਆ। ਪਹਿਲੀ ਗੱਲ ਤਾਂ ਅੰਮ੍ਰਿਤਸਰ ਮੇਰਾ ਘਰ ਆ ਇੱਕ, ਦਿੱਲੀ ਮੇਰਾ ਘਰ ਆ, ਮੈਂ ਜਿੱਥੋਂ ਦਾ ਹੈਗਾ ਦਿੱਲੀ ਦਾ, ਠੀਕ ਆ।
ਤੇ ਜਲੰਧਰ ਮੈਂ ਕੁਝ ਟਾਈਮ ਰਹਿ ਕੇ ਗਿਆ ਹੋਇਆ ਤੇ ਮੈਂ ਬੰਬੇ ਆ। ਹੁਣ ਆ ਇੰਟਰਵਿਊ ਜਿਨ੍ਹਾਂ ਨੇ ਲਿਆ ਉਹਨਾਂ ਦੀ ਗੱਲ ਸੁਣ ਲਓ ਮਾੜੀ ਜੀ।
ਕਦੀ ਕਹਿੰਦਾ ਮੈਂ Sukh Ratia ਤੋਂ ਪੈਸੇ ਲਿੱਤੇ ਹੋਏ ਆ, ਤੈਨੂੰ ਮੈਂ ਪੇਮੈਂਟ ਕਰਦਾ, ਤੈਨੂੰ ਇੱਕ ਸ਼ੋਅ ਕਰ ਰਿਹਾ ਵਾਂ, ਪ੍ਰੂਫ
ਮੈਂ ਤਾਂ ਕਿਹਾ ਹੀ ਨਹੀਂ ਮੈਂ Sukh Ratia ਤੋਂ ਪੈਸੇ ਲਿੱਤੇ ਹੋਏ ਆ, ਸਗੋਂ ਕਿ Sukh Ratia ਨੂੰ ਪੈਸੇ ਦਿੱਤੇ ਹੋਏ ਆ ਕਿ ਤੂੰ ਮੇਰੀ ਆਰਟਿਸਟ ਨਾਲ ਵੀਡੀਓ ਬਣਾ।
ਦਿਖਾਣ।
ਜੇ ਤੁਸੀਂ ਮੁੰਬਈ ਨੂੰ ਲੈ ਕੇ ਗੱਲ ਕਰੀਏ ਵੀ ਉਹ ਮੁੰਡਾ ਹੁਣ ਸ਼- ਕਦੇ ਜਲੰਧਰ, ਕਦੇ ਅੰਮ੍ਰਿਤਸਰ, ਉਹਨਾਂ ਨੇ ਦੋ ਘੰਟੇ ਪਹਿਲਾਂ ਲਾਈਵ ਹੋ ਕੇ ਇਹ ਗੱਲ ਕਹੀ ਹੈ ਕਿ ਮੈਂ ਤਾਂ ਚੌਦਾਂ ਸਾਲ ਹੋ ਗਏ ਉੱਥੇ ਰਹਿੰਦੇ ਨੂੰ।
ਇੱਕ ਮਿੰਟ, ਇਹਨਾਂ ਨੇ ਕਿਹਾ ਕਿ ਚੌਦਾਂ ਸਾਲ ਹੋ ਗਏ ਮੈਨੂੰ ਉੱਥੇ ਰਹਿੰਦਿਆਂ ਨੂੰ। ਪਹਿਲੀ ਗੱਲ ਮੈਂ ਉਦੋਂ ਲਾਈਵ 'ਚ ਕਿਹਾ ਸੀ ਕਿ ਮੈਂ ਚੌਦਾਂ ਸਾਲ ਤੋਂ ਰਹਿਣਾ, ਨਾ ਕਿ ਮੈਂ ਇਹ ਗੱਲ ਕਹੀ ਸੀ ਕਿ ਮੈਂ ਚੌਦਾਂ ਸਾਲ ਤੋਂ ਬੰਬੇ ਆ, ਠੀਕ ਆ। ਮੈਂ ਸੱਤ ਛੇ ਸੱਤ ਸਾਲ ਤੋਂ ਬੰਬੇ ਹੈਗਾ, ਇਹ ਗੱਲ ਠੀਕ ਹੈ ਹੈਗੀ ਆ, ਜੋ ਵੀ ਹੈ ਮੇਰਾ ਪਰਸਨਲੀ ਮੈਟਰ ਆ। ਤੇ ਬਾਕੀ ਮੈਂ ਇੱਕ ਗੱਲ ਕਰਦਾ, ਮਨਜੀਤ ਕੌਰ ਜੀ ਤੁਹਾਡੀ ਇੰਨੀ ਔਕਾਤ ਨਹੀਂ ਹੈਗੀ, ਮੈਂ ਹੁਣ ਭੈਣ ਕਿਹਾ ਤਾਂ ਮੈਂ ਜ਼ਿਆਦਾ ਨਹੀਂ ਬੋਲ ਸਕਦਾ, ਤੇ ਸੋ ਪਲੀਜ਼ ਨਾ ਕਰੋ ਤੁਸੀਂ ਇਦਾਂ ਕਿ ਮੇਰੇ ਬਾਰੇ ਇਦਾਂ ਜਾ ਕੇ ਇੰਟਰਵਿਊਜ਼ 'ਚ ਬੋਲੋ। ਮੈਂ ਕਹਿੰਦਾ ਸੁੱਖ ਬਾਰੇ ਬੋਲ ਦਿਓ ਤੁਸੀਂ, ਠੀਕ ਹੈ, ਸੁੱਖ ਨਾਲ ਤੁਹਾਡਾ ਕੋਈ ਮੈਟਰ ਹੋਊਗਾ ਪਰ ਮੇਰੇ ਨਾਲ ਕੋਈ ਮੈਟਰ ਨਹੀਂ। ਹਾਂ, ਸੁੱਖ ਬਾਰੇ ਬੋਲੋ ਮੈਨੂੰ ਜਚੂਗਾ, ਸੁੱਖ ਦੀ ਫੈਮਿਲੀ ਬਾਰੇ ਬੋਲੋਗੇ ਮੈਂ ਫੇਰ ਹੀ ਇਦਾਂ ਲਾਈਵ ਹੋ ਕੇ ਤੁਹਾਨੂੰ ਦੇ ਦੂੰਗਾ, ਕਿਉਂਕਿ ਉਹਦੀ ਫੈਮਿਲੀ ਨੂੰ ਮੈਂ ਇੱਕ ਵਾਰੀ ਆਪਣੀ ਫੈਮਿਲੀ ਕਿਹਾ ਹੋਇਆ, ਤਾਂ ਕਰਕੇ। ਸੁੱਖ ਨੇ ਗਲਤੀ ਕੀਤੀ ਹੋਊਗੀ, ਇਹਦਾ ਮਤਲਬ ਇਹ ਨਹੀਂ ਕਿ ਉਹਦੀ ਫੈਮਿਲੀ ਜਰੇ, ਜਾਂ ਮੇਰੀ ਮੈਂ ਕੋਈ ਗਲਤੀ ਕੀਤੀ ਮੇਰੀ ਫੈਮਿਲੀ ਜਰੇ। ਤੁਸੀਂ ਸਾਡੇ ਤੇ ਬੋਲੋ ਕੋਈ ਦਿੱਕਤ ਨਹੀਂ, ਪਰ ਤੁਸੀਂ ਮੈਂ ਮਨਜੀਤ ਕੌਰ ਜੀ ਫੈਮਲੀਆਂ ਤੇ ਆਓਗੇ ਤੇ ਬਹੁਤ ਹੀ ਮਾੜਾ ਹੋਊਗਾ ਤੁਹਾਡੇ ਲਈ ਵੀ ਤੇ ਬਾਕੀਆਂ ਲਈ ਵੀ, ਤੁਹਾਡੇ ਚਮਚੇ ਬੇਲਿਆਂ ਲਈ ਵੀ ਜਿਨ੍ਹਾਂ ਦੀਆਂ ਵੀਡੀਓ ਆਈਆਂ ਮੇਰੇ ਕੋਲ।
ਚੌਦਾਂ ਸਾਲ ਹੋ ਗਏ, ਕੌਣ ਕਹਿੰਦਾ ਚੌਦਾਂ ਸਾਲ ਹੋ ਗਏ?
ਉਹਨਾਂ ਨੇ ਆਪ ਕਿਹਾ ਹੈ ਕਿ
ਪ੍ਰੂਫ।
ਉਹ ਯਾਰ ਆ ਜਿਹੜੀ ਪਹਿਲਾਂ ਇੰਟਰਵਿਊ ਲੈ ਰਹੀ ਹੈ ਇਹਨੂੰ ਕਹਿ ਪਹਿਲਾਂ ਸੁਣ ਲਿਆ ਕਰ, ਕੰਨ ਭੈਣ ਤੋਂ ਪਿੱਛੇ ਲਾਏ ਹੁੰਦੇ ਆ ਤੁਸੀਂ ਕਿ ਸੁਣਨਾ ਨਹੀਂ ਆਉਂਦਾ ਤੁਹਾਨੂੰ। ਚੌਦਾਂ ਸਾਲ ਦਾ ਸੀ ਉਦੋਂ, ਐਦਾਂ ਕਿਹਾ ਮੈਂ, ਪਤਾ ਨਹੀਂ ਕਿੱਥੇ ਦਿਮਾਗ ਲੱਗਾ ਹੁੰਦਾ ਸਾਲਿਆਂ ਦਾ।
ਕਦੇ ਅੰਮ੍ਰਿਤਸਰ ਰਹਿ ਰਿਹਾ ਕਿ ਕਦੇ ਜਲੰਧਰ ਰਹਿ ਰਿਹਾ। ਇਵਨ ਉਹਨਾਂ ਨੇ ਆਉਣਾ ਸੀਗਾ
ਇੱਕ ਮਿੰਟ, ਥੱਲੇ ਮੈਸੇਜ ਆਇਆ ਮਨਜੀਤ ਸਹੀ ਆ। ਭਰਾਵਾ ਮੈਂ ਉਹਨੂੰ ਗਲਤ ਕਦੋਂ ਕਹਿ ਰਿਹਾ? ਉਹਨਾਂ ਨੇ ਜਿਹੜੀਆਂ ਮੇਰੇ ਬਾਰੇ ਗੱਲਾਂ ਕਹੀਆਂ ਮੈਂ ਉਹਨਾਂ ਦਾ ਹੀ ਜਵਾਬ ਦੇ ਰਿਹਾ, ਮੈਂ ਕੁਝ ਹੋਰ ਨਹੀਂ ਕਹਿ ਰਿਹਾ ਕਿ ਮਨਜੀਤ ਨੇ ਗਲਤ ਟੌਪਿਕ ਮੁੱਦਾ ਉਠਾਇਆ, ਗਲਤ ਕੁਝ ਕੀਤਾ, ਇਦਾਂ ਮੈਂ ਇੱਕ ਵਾਰੀ ਨਹੀਂ ਕਿਹਾ।
ਸਰਕਲ ਦੇ ਵਿੱਚ ਹੀ ਉਹਨਾਂ ਨੇ ਕਾਲ ਕੀਤਾ ਕਿ ਅਸੀਂ ਆਉਣਾ ਵਾ, ਚੰਡੀਗੜ੍ਹ ਏਅਰਪੋਰਟ ਤੋਂ ਲੈ ਜਾਈਂ, ਪਰ ਕਿਸੇ ਨੂੰ ਦੱਸੀ ਨਾ ਕਿ ਅਸੀਂ ਆ ਰਹੇ ਹਾਂ।
ਯਾਰ ਪਹਿਲੀ ਗੱਲ ਇਹ ਗੱਲ ਮੈਂ ਕਹੀ ਨਹੀਂ ਹੈਗੀ, ਇਹਦਾ ਪ੍ਰੂਫ ਤੁਸੀਂ ਮੈਨੂੰ ਦੇ ਦਿਓ।
ਬਾਅਦ ਚ ਉਹਨਾਂ ਨੂੰ ਪਤਾ ਲੱਗ ਰਿਹਾ ਕਿ ਹਾਂ
ਜੇ ਮੈਂ ਇਹ ਗੱਲ ਕਹੀ ਹੋਊਗੀ ਤੇ ਮੈਂ ਲਾਈਵ ਚ ਆਣ ਕੇ ਮਨਜੀਤ ਕੌਰ ਤੋਂ ਸੌਰੀ ਮੰਗੂੰਗਾ ਤੇ ਮੈਂ ਨੀਵੇਂ ਥਾਂ ਬਹਿ ਜਾਊਂਗਾ, ਠੀਕ ਹੈ। ਜੇ ਮੈਂ ਇਹ ਗੱਲ ਕਿਸੇ ਨੂੰ ਵੀ ਕਹੀ ਹੋ, ਮੈਂ ਚੰਡੀਗੜ੍ਹ ਆਉਣਾ, ਮੈਂ ਲੁੱਕ ਕੇ ਲੈ ਜਾਓ, ਲੁੱਕ ਕੇ ਲੈ ਜਾਣਾ, ਇਦਾਂ ਉਦਾਂ ਜੋ ਵੀ ਇਹ ਕਹਿਣ ਦੇ, ਮੈਨੂੰ ਡਰ ਨਹੀਂ ਹੈਗਾ ਕਿਸੇ ਦਾ। ਇੱਕ ਦਿਨ ਮੌਤ ਸਭ ਨੂੰ ਆਉਣੀ ਹੈ, ਠੀਕ ਹੈ। ਮਨਜੀਤ ਕੌਰ ਜੀ ਤੁਹਾਨੂੰ ਵੀ ਆਉਣੀ ਹੈ ਤੇ ਮੈਨੂੰ ਵੀ ਆਉਣੀ ਹੈ, ਇਹ ਨਾ ਹੋਵੇ ਤੁਹਾਡੀ ਟਾਈਮ ਤੋਂ ਪਹਿਲਾਂ ਆ ਜੇ, ਥੋੜਾ ਧਿਆਨ ਨਾਲ ਰਹੋ।
ਮੇਰੇ ਉਹ ਲਿੰਕ ਦੇ ਵਿੱਚ ਨੇ ਤੇ ਉਹ ਕਹਿੰਦੇ ਪਏ ਆ ਕਿ ਉਹ ਮੁੰਡੇ ਦਾ ਫੋਨ ਚੱਕਣਾ ਬੰਦ ਕਰਤਾ ਕਿ ਅਸੀਂ ਨਹੀਂ ਆ ਰਹੇ। ਜੇ ਡਰੇ ਤੋਂ ਇੰਨੇ ਬੈਠੇ ਆ ਜਾਂ ਹਿੰਮਤ ਆ ਤੇ ਚੰਡੀਗੜ੍ਹ ਵੜ ਕੇ ਦਿਖਾਉਣ। ਚੰਡੀਗੜ੍ਹ ਛੱਡ, ਮੈਂ ਤਾਂ ਕਹਿੰਦੀ ਦਿੱਲੀ ਵੜ ਜਾਣ, ਲੱਗ
ਦਿੱਲੀ ਮਾਲਵੀ ਨਗਰ, ਠੀਕ ਆ, ਮੇਰਾ ਘਰ ਆ ਤੇ ਮੈਂ ਵੜਦਾ ਵੀ ਆ। ਜਿੱਦਣ ਅੱਜ ਮੈਂ ਐਤਕੀ ਮੇਰੇ ਘਰੇ ਆਇਆ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ ਮਨਜੀਤ ਕੌਰ ਮੇਰੀ ਇਹ ਭੈਣੇ ਤੂੰ ਆ ਜੀ, ਠੀਕ ਆ। ਓਏ ਅਮਰੀਕਾ ਵਾਲਿਆ ਭਰਾ ਮੇਰਾ, ਤੇਰਾ ਫੋਨ ਤੂੰ ਪ੍ਰਮੋਸ਼ਨਾਂ ਤਾਂ ਸਾਡੇ ਤੋਂ ਹੀ ਕਰਾ ਕੇ ਤੇ ਆ ਥੱਲੇ ਜਿਹੜੇ ਮੈਸੇਜ ਕਰਨੇ ਸੁਧਰ ਜਾ, ਠੀਕ ਹੈ ਮੇਰਾ ਭਰਾ। ਸਾਰਿਆਂ ਦਾ ਪਤਾ ਮੈਨੂੰ ਕੌਣ ਕਿੱਥੇ ਕੁ ਤੱਕ ਆ।
ਜੂਗਾ ਤਾਂ ਮੈਨੂੰ ਉਹਨਾਂ ਨੇ ਕਾਲ ਵੀ ਕੀਤੀ, ਮੇਰੀ ਕਾਲ ਤੇ ਵੀ ਗੱਲ ਹੋਈ ਹੈ।
ਤੁਹਾਨੂੰ ਕਾਲ ਵੀ ਕੀਤੀ ਸੀ ਉਹਨਾਂ?
ਫਿਰ ਮੇਰੇ ਕੋਲ ਤਨੂ ਦੇ ਮੈਸੇਜ ਵੀ ਨੇ ਕਿ ਸਾਡਾ ਤਾਂ ਕੁਝ ਨਹੀਂ ਹੈਗਾ, ਜਸਟ ਅਸੀਂ ਨਾਰਮਲ ਫਰੈਂਡ ਨੇ, ਲਾਈਵ ਦੇ ਵਿੱਚ ਬੋਲ ਰਹੇ ਆ ਕਿ ਅਸੀਂ ਬ੍ਰਦਰ ਸਿਸਟਰ ਨੇ।
ਆਹ ਦੇਖ ਹੁਣ ਮੈਡਮ ਨੇ ਜੀ ਨੇ ਕੀ ਕਿਹਾ ਕਿ ਤਨੂ ਨੇ ਕਾਲ ਕੀਤਾ ਸੀ। ਇਹ ਵੀ ਗੱਲ ਮੈਂ ਦੱਸਦਾ, ਤਨੂ ਨੇ ਕਾਲ ਕੀਤਾ ਸੀ ਕਿ ਮੇਰੀ ਸਿਸਟਰ ਜਾਂ ਮੇਰਾ ਨੰਬਰ ਤੁਸੀਂ ਸ਼ੇਅਰ ਨਾ ਕਰੋ, ਮੇਰੀ ਸੁੱਖ ਨਾਲ ਇਦਾਂ ਦੀ ਕੋਈ ਗੱਲ ਨਹੀਂ ਹੈ, ਜੇ ਤੁਹਾਡੀ ਕੋਈ ਗੱਲ ਹੈ ਤੁਸੀਂ ਸੁੱਖ ਨਾਲ ਨਿਬੇੜੋ, ਮੈਂ ਜਸਟ ਵੀਡੀਓ ਬਣਾ ਰਹੀ ਹਾਂ, ਮੈਨੂੰ ਜਿੱਦਾਂ ਕਿਹਾ ਜਾਊਗਾ ਮੈਂ ਉਦਾਂ ਵੀਡੀਓ ਬਣਾਉਣੀ। ਤਨੂ ਨੇ ਮਨਜੀਤ ਨੂੰ ਇਹੀ ਕਿਹਾ ਸੀ, ਇਸ ਤੋਂ ਵੱਧ ਨਹੀਂ ਕਿਹਾ। ਤੇ ਮਨਜੀਤ ਕੌਰ ਨੇ ਕਿਹਾ ਕਿ ਤੁਸੀਂ ਮੇਰਾ ਨੰਬਰ ਸ਼ੇਅਰ ਕੀਤਾ, ਮੈਂ ਸਟੋਰੀ ਡਿਲੀਟ ਕਰ ਦੇਣੀ ਆ, ਤੁਸੀਂ ਵੀ ਉਧਰੋਂ ਲਾਈਵ ਵੀ ਡਿਲੀਟ ਕਰਤੀ ਮਨਜੀਤ ਕੌਰ ਨੇ, ਤੇ ਉਧਰੋਂ ਤੁਸੀਂ ਮਤਲਬ ਸਟੋਰੀ ਪਾ ਦਿਓ ਕਿ ਜਿਹੜਾ ਮੈਂ ਨੰਬਰ ਪਾ, ਸਾਡੀ ਦੋਨਾਂ ਦੀ ਗੱਲ ਖਤਮ ਹੋ ਗਈ ਆ ਤੇ ਜਿਹੜਾ ਮੈਂ ਨੰਬਰ ਪਾਇਆ ਸੀ ਮਨਜੀਤ ਕੌਰ ਦਾ ਸੌਰੀ। ਠੀਕ ਹੈ, ਅਸੀਂ ਬੋਲ ਵੀ ਦਿੱਤਾ ਕਿਉਂਕਿ ਆਪਾਂ ਲੜਾਈ ਝਗੜੇ ਲੈਣੇ ਨਹੀਂ ਸੀ ਮੁੱਲ। ਠੀਕ ਆ, ਮੈਂ ਨਹੀਂ ਚਾਹੁੰਦਾ ਸੀ ਕਿ ਮੈਂ ਮਨਜੀਤ ਕੌਰ ਜੀ ਨੂੰ ਕੁਝ ਵੀ ਕਵਾਂ ਜਾਂ ਮੇਰਾ ਕੋਈ ਮੈਟਰ ਨਹੀਂ ਹੈਗਾ, ਮੈਂ ਵਿੱਚ ਘੁਸਾਂ। ਮੈਂ ਮੈਂ ਇਹਦੀ ਆਈਡੀ ਤੋਂ ਲਾਈਵ ਤਾਂ ਆਉਣਾ ਕਿਉਂਕਿ ਕੋਈ ਇਹ ਨਾ ਸੋਚੇ ਕਿ ਸਾਲਾ ਫੇਮ ਲਈ ਇੱਥੇ ਪਖੰਡ ਕਰਦਾ। ਵੀਡੀਓ ਮੈਂ ਪਹਿਲਾਂ ਵੀ ਪਾ ਸਕਦਾ ਸੀ, ਵੀਡੀਓ ਤਨੂ ਨਾਲ ਵੀ ਮੇਰੀਆਂ ਪਈਆਂ, ਮੈਂ ਹੱਲੇ ਵੀ ਕੰਟੀਨਿਊ ਕਰ ਸਕਦਾ ਸੀ, ਬਟ ਮੈਨੂੰ ਇਦਾਂ ਦਾ ਕੋਈ ਨਹੀਂ ਸੀ। ਮੈਨੂੰ ਆਪਣੇ ਕੰਮ ਨਾਲ ਸੀ, ਮੈਂ ਆਰਟਿਸਟ ਲੈ ਕੇ ਆਇਆ ਆਪਣਾ ਅੱਗੇ, ਮੈਂ ਉਹ ਤੋਂ ਕੰਮ ਕਰਾਉਣਾ ਸੀ ਇਸ ਲਈ। ਠੀਕ ਹੈ, ਜੇ ਫੇਮ ਲਈ ਮੈਨੂੰ ਵੀ ਕੋਈ ਮਤਲਬ ਹੁੰਦਾ, ਮੈਂ ਤਨੂ ਦੀ ਆਈਡੀ ਤੋਂ ਥੱਲੇ ਆਪਣੀ ਆਈਡੀ ਨਾਲ ਲਾਈਵ ਹੁੰਦਾ। ਮੈਨੂੰ ਕੋਈ ਮਤਲਬ ਨਹੀਂ ਹੈਗਾ ਸਾਲਾ, ਇਹ ਚਾਰ ਫਾਲੋਅਰ ਮੈਨੂੰ ਮੈਟਰ ਨਹੀਂ ਕਰਦੇ, ਮੈਨੂੰ ਮੇਰਾ ਕੰਮ ਮੈਟਰ ਕਰਦਾ ਤੇ ਮੈਂ ਇੰਨੇ ਸਾਲ ਤੋਂ ਉਹੀ ਕਰਨਿਆ, ਅੱਗੇ ਜਾ ਕੇ ਵੀ ਉਹੀ ਕਰੂੰਗਾ।
ਤੁਹਾਡੀ ਕੀ ਗੱਲਬਾਤ ਹੋਈ ਆ?
ਉਹ ਕਹਿੰਦੀ ਕਿ ਮੇਰਾ Sukh Ratia
Manjeet Kaur ਇੱਕ ਦੀ ਹੈਗੀ ਆ ਤਾਂ ਸਾਡੇ ਨਾਲ ਬੈਠ ਕੇ ਗੱਲਬਾਤ ਕਰੇ ਲਾਈਵ ਦੇ ਵਿੱਚ।
ਮੈਂ ਤਾਂ ਕਰ ਰਹੀ ਹਾਂ ਗੱਲ, ਮੈਂ ਤਾਂ ਲਾਈਵ ਕਰ ਰਹੇ ਨੇ ਜਦੋਂ ਮੈਂ ਸੁੱਤੀ ਹੁੰਨੀ ਆ, ਜਾਂ ਤਾਂ ਲਾਈਵ ਦੇ ਵਿੱਚ ਲਿਆਉਣ। ਹੁਣ ਕਿਉਂ ਮਾਫੀ ਮੰਗੀ ਹੈ ਤਨੂ ਨੇ? ਮਾਫੀ
ਹੁਣ ਇੱਕ ਮਿੰਟ,
लाइफ में कब माफी मांगी मैंने? हाँ।
ਇੱਕ ਮਿੰਟ, ਤਿੰਨ ਵਜੇ ਮੈਡਮ ਜੀ ਸੁੱਤੇ ਪਏ ਨੇ, ਜੇ ਤਿੰਨ ਵਜੇ ਸੁੱਤੇ ਨੇ ਤੇ ਫਿਰ ਮੈਂ ਕਹਿ ਸਕਦਾ ਤੁਸੀਂ ਮੈਮ ਸਟੋਰੀ ਡਾਲ ਦਿਓ ਕਿ ਇੰਨੇ ਵਜੇ ਲਾਈਵ ਆਉਣਾ, ਆਪਾਂ ਲਾਈਵ 'ਚ ਗੱਲਾਂ ਕਲੀਅਰ ਕਰਾਂਗੇ। ਠੀਕ ਆ, ਇਹ ਗੱਲ ਅੱਜ ਮੈਂ ਕਹਿੰਦਾ, ਤੁਸੀਂ ਸ਼ਾਮ ਨੂੰ ਛੇ ਵਜੇ ਲਾਈਵ ਆਉਣਾ ਹੋਇਆ ਤੇ ਤੁਸੀਂ ਦੱਸ ਦਿਓ, ਮੈਂ ਲਾਈਵ 'ਚ ਐਡ ਕਰੂੰਗਾ। ਹੱਲੇ ਮੈਂ ਰਿਕੁਐਸਟਾਂ 'ਚ ਚੈੱਕ ਕਰ ਲੈਣਾ, ਜੇ ਇੰਨੀ ਜੋ ਹੈਗੀ ਉਹਨਾਂ 'ਚ ਤੇ ਸ਼ਾਇਦ ਭੇਜੀ ਹੋਵੇ ਉਹਨਾਂ ਰਿਕੁਐਸਟ ਇੰਨੀਆਂ ਗੱਲਾਂ ਵਾਲਿਆਂ ਨੇ। ਹੱਲੇ ਤੱਕ ਤਾਂ ਮੈਨੂੰ ਕੋਈ ਰਿਕੁਐਸਟ ਨਹੀਂ ਆਈ। ਸ਼ਾਮ ਨੂੰ ਛੇ ਵਜੇ ਦਾ ਟਾਈਮ ਆ, ਤੁਸੀਂ ਲਾਈਵ 'ਚ ਆਉਣਾ ਹੋਇਆ ਆ ਜਿਓ, ਮੈਂ ਛੇ ਵਜੇ ਦਾ ਟਾਈਮ ਦਿੰਦਾ ਤੇ ਨਾਲ ਮੈਂ ਸਟੋਰੀ ਪਾ ਕੇ ਮੈਂਸ਼ਨ ਕਰਦਾ ਹੁਣ। ਆ ਜਾਓ ਤੁਸੀਂ।
ਦੱਸੋ ਕਿਉਂ ਮੰਗੀ ਤਨੂ ਨੇ? ਉਹਨਾਂ ਦੀ ਗਲਤੀ ਉਹਨਾਂ ਨੂੰ ਪਤਾ ਹੀ ਹੈ ਕਿ ਹਾਂ ਕੀ ਕਰੂਗੀ।
वाह जी।
ਯਾਰ ਗਲਤੀ ਕਾਹਦੀ ਸਾਡੀ?
सबसे पहले लाइव में नंबर इसने बोला था मेरी सिस्टर का, ठीक है। उसके बाद हमने स्टोरी डाली थी इनके नंबर की सिर्फ पंद्रह मिनट, ठीक है। वो भी हमने डिलीट कर दिया था क्योंकि हमें स्यापे नहीं चाहिए थे। फिर हमने सोचा कि ठीक है यार डिलीट कर देते, कोई बात नहीं। लेकिन फिर मेरी सिस्टर का नंबर, मेरा नंबर, सुक्की फैमिली का नंबर, चार नंबर डाल दिए इस बंदी ने।
ਭੈਣਾਂ ਸਾਰਿਆਂ ਘਰੇ ਹੈਗੀਆਂ, ਮਾਵਾਂ ਸਾਰਿਆਂ ਘਰੇ ਹੈਗੀਆਂ, ਜੇ ਮਾਵਾਂ ਭੈਣਾਂ ਦਾ ਆਪਾਂ ਨੰਬਰ ਪਾਵਾਂਗੇ ਆਪਾਂ ਚੰਗੇ ਨਹੀਂ ਲੱਗਦੇ। ਸਮਝੇ ਮੇਰੀ ਗੱਲ? ਇਹ ਚੀਜ਼ਾਂ ਨਾ ਕਰੋ, ਨਾ ਮਜਬੂਰ ਕਰੋ ਕਿ ਮੈਂ ਵੀ ਇਦਾਂ ਦਾ ਕੁਝ ਕਰਦਾ। ਮੈਂ ਤੁਹਾਡੀਆਂ ਜਿਹੜੀਆਂ ਕੁੱਛੜ ਚੜੇ ਦੀਆਂ ਵੀਡੀਓ ਆ ਮੈਂ ਬਹੁਤ ਦੂਰ ਤੱਕ ਪਹੁੰਚਾਦਾ। ਮੇਰੇ ਕੋਲ ਸਾਰਾ ਕੁਝ ਆਇਆ ਪਿਆ, ਬਟ ਮੈਂ ਨਹੀਂ ਚਾਹੁੰਦਾ ਕਿ ਇਦਾਂ ਦਾ ਕੁਝ ਕਰਾਂ। ਗਾਲੀ ਗਲੋਚ ਤਾਂ ਮੈਂ ਚਾਹੁੰਦਾ ਹੀ ਨਹੀਂ, ਨਾ ਮੈਂ ਲਾਈਵ ਹੋ ਕੇ ਬਾਂਗ ਦੇਣਾ ਚਾਹੁੰਦਾ ਸਵੇਰੇ ਤੇ ਸ਼ਾਮ ਤੇ ਰਾਤ, ਤੇ ਨਾ ਕਰੋ ਇਦਾਂ ਦੇ ਕੰਮ। ਹੁਣ ਅੱਗੇ ਦੇਖਦੇ ਕੀ ਕਹਿੰਦੇ ਮੈਡਮ ਜੀ।
ਮਾਫੀ ਵੀ ਤਾਂ ਮੰਗੀ ਨਾ, ਉਹ ਵੀ ਸਹੀ ਨਹੀਂ ਸੀਗਾ, ਪਰ ਜਦੋਂ ਸ਼ੁਰੂਆਤ ਉਹਨਾਂ ਨੇ ਕੀਤੀ ਫਿਰ ਮੈਂ ਕੀ ਕਰਦੀ?
ਨੰਬਰ ਹੋਣਾ ਸਹੀ ਸੀ ਕੀ ਤੁਹਾਡਾ ਨੰਬਰ ਪਹਿਲਾਂ
वाह जी।
ਸ਼ੁਰੂਆਤ ਉਹਦੀ ਲਾਈਵ ਚੈੱਕ ਕਰ ਲਿਓ ਮੈਡਮ ਜੀ ਦੀ, ਸ਼ੁਰੂਆਤ ਅਸੀਂ ਨਹੀਂ ਕੀਤੀ। ਤਨੂ ਦੀ ਭੈਣ ਦਾ ਨੰਬਰ ਲਾਈਵ 'ਚ ਬੋਲਿਆ, ਉਸ ਤੋਂ ਬਾਅਦ ਸ਼ੁਰੂਆਤ ਕੀਤੀ। ਪੰਦਰਾਂ ਮਿੰਟ ਮੈਂ ਸਟੋਰੀ ਰੱਖੀ ਆ, ਤਨੂ ਨੇ ਪਾਈ ਆ, ਮੈਂ ਡਿਲੀਟ ਕਰਤੀ। ਨਹੀਂ ਆਪਾਂ ਇਦਾਂ ਦੇ ਆਪਾਂ ਇਦਾਂ ਦੇ ਨਹੀਂ ਆ। ਠੀਕ ਆ, ਜੇ ਉਹ ਗੱਲ ਆ ਕਿ ਜੇ ਪਿਆ ਹੋਇਆ ਥੱਲੇ ਗੰਦ 'ਚ ਪੈਰ ਮਾਰਾਂਗੇ ਤੇ ਆਪਣੇ ਮੂੰਹ ਨੂੰ ਹੀ ਆਉਣਾ ਤੇ ਛੱਡ। ਮੈਂ ਇਹ ਗੱਲ ਕਹਿ ਕੇ ਇਹ ਤੋਂ ਡਿਲੀਟ ਕਰਾਤਾ। ਪੰਦਰਾਂ ਮਿੰਟ 'ਚ ਸਾਲਾ ਕੀ ਹੋ ਗਿਆ ਇਦਾਂ ਦਾ? ਤੂੰ ਤਾਂ ਭੈਣ ਚੋ ਲਾਈਵ 'ਚ ਹੀ ਨੰਬਰ ਬੋਲਤਾ ਸੀ
ਪਹਿਲਾਂ ਉਹਨਾਂ ਨੇ ਮੇਰਾ ਨੰਬਰ ਪਾਇਆ, ਤਨੂ ਨੇ ਪਾਇਆ ਆਪਣੀ ਆਈਡੀ ਤੇ, ਮੇਰੇ ਕੋਲ
ਕੀ ਤਨੂ ਨੇ ਪਾਇਆ ਸੀ ਤੁਹਾਡਾ?
यार झूठ बोलने की एक हद होती है,
ਸਕਰੀਨਸ਼ਾਟ ਵੀ ਪਿਆ।
ਓਕੇ, ਉਹ ਕਹਿੰਦੇ ਕਿ ਵੀ ਅਹ,
शर्म नहीं आती बिल्कुल।
ਪਰ ਜਦੋਂ ਉਹਨਾਂ ਨੂੰ ਮੈਂ ਲਾਈਵ ਦੇ ਵਿੱਚ ਉਹਨਾਂ ਦਾ ਪੂਰਾ ਐਡਰੈਸ ਦੱਸਿਆ, ਉਹ ਘਬਰਾ ਗਏ।
ਪੂਰਾ ਐਡਰੈਸ। ਜੇ ਮੈਂ ਇੱਕ ਸੌ ਸੋਲਾਂ ਸੈਕਟਰ 'ਚ ਰਹਿਣਾ ਹੋਵਾਂ ਨਾ ਤੇ ਫੇਰ ਗੱਲ ਆ, ਤੈਨੂੰ ਸੈਕਟਰ ਵੀ ਨਹੀਂ ਪਤਾ ਕਿ ਇੱਥੇ ਸੈਕਟਰ ਕਿੰਨੇ ਆ, ਸਮਝੀ? ਮੇਰਾ ਐਡਰੈਸ ਨਹੀਂ ਹੀ ਉਹ ਜਿੱਥੇ ਮੈਂ ਰਹਿਣਾ, ਤੂੰ ਫੜ ਵੀ ਨਹੀਂ ਸਕਦੀ। ਫੜ ਕੇ ਸਾਹਮਣੇ ਵੀ ਆ ਜਾਏਂਗੀ ਨਾ, ਮੈਂ ਉਦੋਂ ਵੀ ਇੱਕ ਗੱਲ ਕਹੂੰਗਾ, ਤੂੰ ਦੱਸ ਕੀ ਚੱਕਰ, ਆਪਣੀ ਤਾਂ ਗਲਤੀ ਕੋਈ ਹੈ ਨਹੀਂ, ਜੇ ਤੈਨੂੰ ਵਾਧੂ ਵੈਰ ਕੱਢਣੇ ਆ ਤੇ ਕੱਢ ਲੈ। ਮੈਂ ਮਨਜੀਤ ਕੌਰ ਜੀ ਤੁਹਾਨੂੰ ਇੱਕ ਗੱਲ ਕਹਿਣਾ, ਪਤਾ ਨਹੀਂ ਲੱਗਦਾ ਰੋਡ ਤੇ ਗਏ ਤੇ ਕਿਹਦਾ ਕਦੋਂ ਐਕਸੀਡੈਂਟ ਹੋ ਜੇ, ਤੇ ਤੁਸੀਂ ਥੋੜਾ ਇੱਜ਼ਤ ਮਾਨ ਨਾ ਕਰੋ। ਜੇ ਮੈਂ ਚੰਡੀਗੜ੍ਹ ਆ ਗਿਆ ਨਾ, ਤੁਹਾਨੂੰ ਅਕਲ ਚੱਜ ਨਾ ਦਊਂਗਾ।
ਭੈਣ ਚੋ ਬਿਨਾਂ ਮਤਲਬ ਹੀ ਤੁਸੀਂ ਹਰ ਗੱਲ ਤੇ ਬਿਨਾਂ ਮਤਲਬ ਹੀ ਮੇਰੇ ਸੰਦ ਤੇ ਚੜੀ ਜਾਂਦੇ। ਗੱਲ ਕਰਨੀ ਉਹਨਾਂ ਨਾਲ ਕਰੋ, ਤੁਸੀਂ ਮੇਰੇ ਨਾਲ ਕਿਉਂ, ਮੈਨੂੰ ਵਿੱਚ ਕਿਉਂ ਘਸੀਟਦੇ ਹੋ? ਤੁਹਾਨੂੰ ਨਾ ਤੁਹਾਨੂੰ ਇੱਕ ਵਾਰੀ ਕਹਿਤਾ, ਇੱਕ ਵਾਰੀ ਤੁਹਾਨੂੰ ਸੁਣਦਾ ਨਹੀਂ ਹੈਗਾ। ਕਿਉਂ ਲਾਈਵ ਜਾਣ ਕੇ ਭਕਾਉਣਾ ਚਾਹੁੰਦੇ ਹੋ ਕਿ ਅਸੀਂ ਭੌਂਕੀਏ ਫਿਰ ਤੁਸੀਂ ਭੌਂਕੋ, ਫੇਮ ਲੈਣਾ ਚਾਹੁੰਦੇ ਹੋ? ਤੁਸੀਂ ਫੇਮ ਲਈ ਭੱਜੇ ਫਿਰਦੇ ਹੋ। ਫੇਮ ਲਈ ਜੇ ਤੁਹਾਨੂੰ ਸੱਚੀ ਇਹਦੇ ਨਾਲ ਪਿਆਰ ਹੁੰਦਾ Sukh Ratiye ਨਾਲ, ਤੁਸੀਂ ਉਹਦੇ ਘਰੇ ਜਾਂਦੇ, ਘਰੇ ਹੀ ਨਹੀਂ ਜਾਂਦੇ, ਚੱਲ Sukh Ratia ਨੂੰ ਲੱਭਦੇ, ਉਹਦੇ ਕੋਲ ਜਾਂਦੇ, ਠੀਕ ਆ। ਤੁਸੀਂ ਲਾਈਵ ਚ ਆਣ ਕੇ ਫੋਟੋਆਂ ਵੀਡੀਓ ਪਾ ਕੇ ਫੇਮ ਨਾ ਲੈਂਦੇ। ਮਨਜੀਤ ਕੌਰ ਜੀ, ਜੇ ਤੁਹਾਨੂੰ ਇੰਨਾ ਹੀ ਆ Sukh Ratiye ਨਾਲ ਪਿਆਰ, ਮੈਂ Sukh Ratia ਮਿਲਾਉਣਾ, ਤੁਸੀਂ ਆਈਡੀ ਬੰਦ ਕਰੋ। ਜੇ ਕਰ ਸਕਦੇ ਹੋ ਤਾਂ ਕਰੋ ਗੱਲ। ਮੈਂ ਮਿਲਾਉਣਾ ਇਨ ਦਾ ਸੈਂਸ ਕਿ ਸਾਹਮਣੇ ਬਿਠਾਉਣਾ, ਗੱਲ ਕਰਾਉਣਾ, ਤੁਸੀਂ ਆਈਡੀ ਬੰਦ ਕਰੋ, ਕਰ ਸਕਦੇ ਹੋ? ਪ੍ਰਮੋਸ਼ਨਾਂ ਤੁਸੀਂ ਕਰ ਰਹੇ ਹੋ। ਬੀਨੂ ਤੋਂ, ਪੰਜਾਬੀ ਬੀਨੂ ਤੋਂ ਦਸ ਹਜ਼ਾਰ ਰੁਪਈਆ ਲਿਆ ਤੁਸੀਂ ਤਿੰਨ ਸਟੋਰੀਆਂ ਤਿੰਨ ਰੀਲਾਂ ਪਾਉਣ ਦਾ। ਜਦੋਂ ਉਹਨਾਂ ਨੇ ਤੁਹਾਡਾ ਘਾਟਾ ਕੀਤਾ, ਤੁਸੀਂ ਉਹਨਾਂ ਨੂੰ ਫੋਨ ਲਾ ਕੇ ਕਿਹਾ ਕਿ ਨਹੀਂ ਕਰਾਉਣੀ, ਮੈਂ ਮੈਂ ਨਹੀਂ ਕਰਨੀ, ਤੁਸੀਂ ਤਾਂ ਬੇਇੱਜ਼ਤੀ ਬੜੀ ਕਰਨ ਡਏ ਹੋ ਮੇਰੀ, ਮੈਨੂੰ ਕੀ ਨਹੀਂ ਪਤਾ। ਤੁਸੀਂ ਥੋੜਾ ਕੰਟਰੋਲ 'ਚ ਰਹੋ ਮਨਜੀਤ ਕੌਰ ਜੀ।
ਜੇ Sukh Ratia, ਪਰ ਹੁਣ ਉਹ ਮਜਬੂਰ ਕਰ ਰਹੇ ਆ ਦਸ ਦੀ ਵੀਡੀਓਜ਼ ਪਾ ਕੇ ਕਿ ਮੈਂ ਕਾਰਵਾਈ ਕਰਾਂ, ਜ਼ਰੂਰ ਕਰਾਂਗੇ ਕਾਰਵਾਈ।
ਲਓ ਜੀ, ਮਜਬੂਰ ਕਰ ਰਹੇ ਮੈਡਮ ਤੁਸੀਂ ਇੱਕ ਮਹੀਨੇ ਤੋਂ ਲੱਗੇ ਉਦੋਂ ਨਹੀਂ ਮਜਬੂਰ ਕਰਤਾ ਮੈਂ, ਜਦੋਂ ਤੁਸੀਂ ਨਾ ਸਿਰੋਂ ਪਾਣੀ ਟਪਾਤਾ ਫਿਰ ਕਿਹਾ ਕਾਰਵਾਈ ਕਰਨੀ ਕਰੋ ਨਾ, ਤੁਸੀਂ ਬੋਲਣ ਕਿਉਂ ਡਏ ਜੇ? ਇੰਟਰਵਿਊ ਤੁਹਾਨੂੰ ਉਹੀ ਗੱਲ ਕਿ ਤੁਹਾਡੀ ਮੀਡੀਆ ਦੇਖ ਕੇ ਤਾਂ ਲਾਲਾਂ ਟੱਪਣ ਲੱਗ ਪੈਂਦੀਆਂ ਕਿ ਕੋਈ ਵੀ ਝੂਠ ਬੋਲ ਦੋ ਇੱਧਰ ਦਾ ਉੱਧਰ।
ਤੁਸੀਂ ਕਾਨੂੰਨੀ ਕਾਰਵਾਈ ਨਹੀਂ ਕੀਤੀ?
ਕਾਨੂੰਨੀ ਨਹੀਂ ਕੀਤੀ, ਮੈਂ ਕੰਪਲੇਂਟ ਦਿੱਤੀ ਹੋਈ ਹੈ। ਐਕਚੁਅਲੀ ਜਿਹਨਾਂ ਕੋਲ
ਹਾਂ, ਕਾਨੂੰਨੀ ਕਾਰਵਾਈ ਇਸ ਲਈ ਨਹੀਂ ਕੀਤੀ, ਮੈਡਮ ਜੀ ਨੂੰ ਫੇਮ ਚਾਹੀਦਾ ਸੀ, ਲਾਈਵਾਂ ਤੇ ਆ ਕੇ ਸਟੋਰੀਆਂ ਵੀਡੀਓ ਪਾ ਕੇ ਉਹ ਮੈਡਮ ਜੀ ਨੇ ਥੋੜਾ ਬਹੁਤ ਲੈ ਲਿਆ ਆ, ਥੋੜੀ ਬਹੁਤ ਭੀਖ ਮੰਗਿਆ, ਫੇਮ ਲੈ ਲਿਆ ਆ, ਤੇ ਹੁਣ ਮੈਡਮ ਜੀ ਨੇ ਕਾਰਵਾਈ ਕਰਨੀ ਆ।
ਕੰਪਲੇਂਟ ਸੀਗੀ ਉਹ ਸਕਿਆਂ ਤੋਂ ਵੱਧ ਹੈ, ਮੇਰੇ ਤੇ ਜਾਨ ਵਾਰਦੇ ਨੇ।
ਉਹ ਯਾਰ ਕਿਹੜਾ ਬੰਦਾ ਕਿਸੇ ਤੇ ਜਾਨ ਵਾਰਦਾ ਅੱਜ ਦੀ ਡੇਟ 'ਚ? ਮੇਰੇ ਸਕੇ ਭਾਈ ਭੈਣ ਹੈਗੇ, ਉਹ ਨਹੀਂ ਵਾਰ ਸਕਦੇ, ਬਸ ਭਰਾ ਭਰੂ ਇਹਦੇ ਕੋਈ ਨਹੀਂ ਹੈਗੇ, ਜੋ ਹੈਗੇ ਉਹੀ ਨੇ, ਇਹ ਸਾਰਿਆਂ ਨੂੰ ਪਤਾ ਹੀ ਆ, ਸਾਡੇ ਵੀ ਪਤਾ ਹੀ ਆ ਸਾਨੂੰ ਵੀ ਕੀ ਭੁੱਲ ਆ।
ਤੇ ਗੱਲ ਕਰੀਏ ਤਾਂ ਉਧਰੋਂ ਇਹ ਵੀ ਗੱਲ
ਅੱਛਾ, ਮੈਂ ਚੁੱਪ ਕਰਨ ਵਾਲਿਆਂ ਚੋਂ ਨਹੀਂ ਹੈਗੀ,
ਜੀ, ਫਿਰ ਕੀ Punjab ਦੇ
ਚੁੱਪ ਕਰਨ ਵਾਲਿਆਂ ਚੋਂ ਨਹੀਂ, ਇਹ ਲਾਈਵ ਚ ਆਣ ਕੇ ਭੌਂਕਣ ਵਾਲਿਆਂ ਚੋਂ ਆ, ਮੈਡਮ ਖੁਦ ਦੱਸ ਰਹੀ ਆ, ਵਧੀਆ ਗੱਲ।
ਇੱਕ
ਕਿਸੇ ਦਾ ਕੁਛ ਨਹੀਂ ਗਿਆ। ਤਾਂ ਉਹਨਾਂ ਨੂੰ ਆ ਸੀਗਾ ਕਿ ਕੁੜੀ ਚੁੱਪ ਕਰਕੇ ਬਹਿ ਜਾਊਗੀ। ਮੈਂ ਚੁੱਪ ਕਰਨ ਵਾਲਿਆਂ ਚੋਂ ਨਹੀਂ, ਜਾਂ ਮਰੂੰਗੀ ਜਾਂ ਮਾਰੂੰਗੀ, ਦੋਨਾਂ 'ਚ ਇੱਕ ਕੰਮ ਹੋਊਗਾ।
ਤੁਸੀਂ
ਫਿਰ ਕਰ ਲਓ ਨਾ ਮਰਨ ਮਾਰਨ ਵਾਲਾ ਕੰਮ, ਇੱਕੋ ਵਾਰੀ ਸਿਆਪਾ ਨਿਬੜੇ, ਰੋਜ਼ ਰੋਜ਼ ਤੇ ਨਾ ਲਾਈਵ ਮੈਨੂੰ ਆਉਣਾ ਪਵੇ ਜਾਂ ਤਨੂ ਨੂੰ ਖਿਲਾਰ ਕੇ ਆਉਣਾ ਪਵੇ। ਕੰਮ ਧੰਦਾ ਮੈਨੂੰ ਵੀ ਹੁੰਦਾ, ਤੁਸੀਂ ਮਾਰੋ ਇਹ ਜਾਂ ਮਾਰੋ, ਇੱਕੋ ਵਾਰੀ ਗੱਲ ਨਿਬੇੜੋ। ਕਿਸੇ ਨੂੰ ਮੈਨੂੰ ਹੀ ਮਾਰ ਦਿਓ ਇੱਕ ਵਾਰੀ ਆਣ ਕੇ ਗੱਲ ਨਿਬੜੇ, ਜਾਂ ਉਹਨੂੰ ਹੀ ਮਾਰ ਦਿਓ ਸੁੱਖ ਨੂੰ ਹੀ, ਜਾਂ ਤਨੂ ਨੂੰ ਹੀ ਮਾਰ ਦਿਓ, ਜੇ ਤੁਹਾਨੂੰ ਇੰਨਾ ਹੀ ਦੁੱਖ ਲੱਗ ਰਿਹਾ ਯਾਰ ਕਿਸੇ ਚੀਜ਼ਾਂ ਦਾ ਤਾਂ। ਸਾਲਾ ਤਾਂ ਉਹ ਗੱਲ ਆ ਕਿ ਕਈ ਕਹਿੰਦੇ ਹੁੰਦੇ ਪਾਣੀ ਹੈ ਨਹੀਂ ਤੇ ਫਿਰ ਗੱਲਾਂ ਵਾਧੂ ਦੀਆਂ, ਜਿੰਨੀ ਕਿ ਕੁੱਤੀ ਹੋਵੇ ਉਹਨਾਂ ਕੁ ਹੱਡ ਚੁੱਕੀ ਦਾ ਤੇ ਚਾਦਰ ਦੇਖ ਕੇ ਪੈਰ ਪਸਾਰੀ ਦਾ। ਹੁਣ ਦੋਨੇ ਗੱਲਾਂ ਜੇ ਤੈਨੂੰ ਸਮਝ ਆ ਜਾਣ ਤੇ ਵਧੀਆ ਗੱਲ ਆ।
ਵਿੱਚ ਵੀ ਕਿਹਾ ਹੈ
ਸੁਸਾਈਡ ਕੀਤਾ ਆ, ਮੇਰੇ ਮਦਰ ਨੇ ਬਚਾ ਲਿਆ। ਤਾਂ
ਸੁਸਾਈਡ ਕੀਤਾ, ਮਦਰ ਨੇ ਬਚਾ ਲਿਆ। ਸੁਸਾਈਡ ਕੀ ਉਹਨੇ ਉਨੀ ਕਿ ਸਲਫਾਸ ਖਾਧੀ ਸੀ ਕਿ ਜਿੰਦਾ ਰਹਿ ਸਕਾਂ? ਭੈਣ ਚੋਦ ਖਾਧੀ ਹੋਵੇ ਮੇਰੇ ਸਾਹਮਣੇ ਸਲਫਾਸ, ਕੋਈ ਜਿੰਦਾ ਰਹਿ ਜੇ ਤੇ ਮੈਂ ਮੂੰਹ ਤੇ ਥੁੱਕ ਦਿਓ ਮੇਰੇ।
ਮੇਰੇ ਨਾਲ ਤੁਸੀਂ ਵੀ ਦੇਖਿਆ ਹੈ, ਹੁਣ ਵੀ ਮੈਨੂੰ ਇੱਧਰ ਆਈਆਂ ਪੋਡਕਾਸਟ ਦੇ ਵਿੱਚ ਮੇਰੇ ਭਰਾ ਕੀ ਗੱਲ ਫਿਰ ਉਹ ਮੈਂ ਇੱਕ ਕੁੜੀ ਦੇ ਵਿੱਚ ਸਾਰਾ ਪਾਸ ਦਾ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀਗੀ, ਮੇਰੀ ਇੱਕ ਫਰੈਂਡ ਸੀਗੀ, ਤਾਂ ਸਕੋਰਪੀਓ ਸੀਗੀ ਹਨਾ, ਤਾਂ ਮੈਨੂੰ ਕਹਿੰਦਾ ਕਿਸੇ ਨੂੰ ਮਤਲਬ ਵੀ ਮੇਰੇ ਸਰਕਲ 'ਚ ਕਾਲ ਕੀਤੀ, ਉਹਨੇ ਤਾਂ ਨਇਆ ਨਵਾਂ ਰਾਜਾ ਬਣਾ ਲਿਆ ਵੀ ਉਹਦੀ ਗੱਡੀ 'ਚ ਘੁੰਮਦੀ ਆ।
ਸਾਈਡ ਕਰਨਾ ਨਾਲ ਗੱਲ
ਫਿਰ ਇੱਕ ਮੁੰਡੇ ਨੇ ਉਹ ਮਤ ਕਰੋ ਸਾਨੂੰ।
ਇਹ ਗੱਲ ਆਪਣੇ ਉੱਤੇ ਹੈ ਨਹੀਂ ਤੇ ਆਪਾਂ ਬੋਲ ਸਕਦੇ ਨਹੀਂ।
ਬਹੁਤ ਸਾਰੀਆਂ ਗਾਲਾਂ ਉਹਨਾਂ ਨੇ ਵੀ ਕੱਢੀਆਂ ਤੁਹਾਨੂੰ।
ਮੈਂ ਤਾਂ ਕਹਿੰਦੀ ਹਾਂ ਲਾਈਵ ਤੇ ਆ ਕੇ ਮੇਰੇ ਸਾਹਮਣੇ ਬਹਿ ਕੇ ਗੱਲ ਕਰਨ, ਜੇ ਗਾਲਾਂ ਕੱਢੀਆਂ ਫਿਰ ਤੁਹਾਨੂੰ ਮਾਫੀ ਕਿਉਂ ਮੰਗੀ ਤੁਹਾਨੂੰ ਨੇ? ਤੁਸੀਂ
ਉਹ ਯਾਰ ਮਾਫੀ ਇਸ ਲਈ ਮੰਗੀ, ਮੈਂ ਵਿਵਾਦ ਨਹੀਂ ਚਾਹੁੰਦਾ। ਹੁਣ ਮਾਫੀ ਮੰਗਣ ਵਾਲਾ ਕੋਈ ਰਿਹਾ ਨਹੀਂ। ਤੂੰ ਲਾਈਵ ਆ ਜੀ ਛੇ ਵਜੇ, ਤੇਰਾ ਜਲੂਸ ਨਾ ਕੱਢਿਆ ਨਾ ਫਿਰ ਗੱਲ ਕਰ ਲਈ ਹੁਣ। ਤੇ ਹੁਣ ਜਿਹਦਾ ਨੰਬਰ ਪਾਉਣਾ ਜਾਂ ਪਾਲਾ, ਤੇ ਤੇਰੀਆਂ ਵੀਡੀਓ ਮੈਂ ਪਵਾਉਂ ਹੁਣ, ਤੇ ਮੈਂ ਪਾਉਂਗਾ ਵੀ ਤੈਨੂੰ ਦੇ ਪੇਜ ਤੇ, ਫਿਰ ਤੂੰ ਕਰ ਲਈ ਜੋ ਕਰਨਾ ਹੁਣ, ਦੱਸਦਾ ਤੈਨੂੰ ਮੈਂ।
ਦੇਖਿਆ ਹੁਣੇ ਮੈਂ ਪੰਦਰਾਂ ਵੀਹ ਮਿੰਟ ਪਹਿਲਾਂ ਸਟੋਰੀ ਪਾਈ ਆ, ਦਸ ਦਿਨ ਦੇ ਵਿੱਚ ਇਹ ਹੋਣ ਵਾਲਾ ਕਿ ਮੈਂ
ਦਸ ਦਿਨਾਂ 'ਚ ਕੀ ਹੋਣੇ ਵਾਲਾ?
ਜਿੱਦਣ ਗੱਲ ਹੋਈ ਉਦਣ ਕਹਿੰਦੇ ਸੀ ਗਾਣੇ ਦਾ ਸ਼ੂਟ ਆ, ਫਿਰ ਮੀਡੀਆ ਦਾ ਫੋਨ ਆ ਗਿਆ ਹੁਣ, ਫਿਰ ਲਾਲਾਂ ਟਪਕ ਗਈਆਂ ਮੈਡਮ ਜੀ ਦੀਆਂ ਤੇ ਇੰਟਰਵਿਊ ਤੇ ਚੱਲ ਗਏ। ਉਹ ਯਾਰ ਸ਼ਰਮ ਕਰੋ ਤੁਸੀਂ ਥੋੜੀ ਬਹੁਤ।
ਰਹੀਆਂ ਬੰਬੇ, ਤੇ ਜੋ ਉਹਦੇ ਨਾਲ ਹੋਣਾ ਲਾਈਫ ਦੇ ਵਿੱਚ ਉਹਦੀ, ਉਹਨੂੰ ਚਾਹੇ ਜਾਨ ਤੋਂ ਮਾਰਾਂ ਚਾਹੇ ਕੁਛ ਆ, ਲਾਈਵ ਕਰੂੰਗੀ ਗਲਤ।
ਹਾਂ ਲਾਈਵ ਕਰਨਗੇ, ਪਿੱਛੇ ਇੱਕ ਕੈਮਰੇ ਵਾਲਾ ਐ ਆਊਗਾ ਫੜ ਫੜ ਕੇ, ਤੇ ਅੱਗੇ ਮੈਡਮ ਜੀ ਆਉਣਗੇ ਤੇ ਕਤਲ ਕਰਨਗੇ ਹਨਾ। ਹੱਥ 'ਚ ਚੂੜੀਆਂ ਪਾ ਕੇ ਬੈਠੇ ਆ ਸਾਰੇ ਹੀ, ਕੋਈ ਵੀ ਲਾ ਲਾ, ਚਾਹੇ ਮੈਂ ਚੂੜੀਆਂ ਪਾਈਆਂ, ਇਹਨੇ ਪਾਈਆਂ, ਜਾਂ ਸੁੱਖ ਨੇ ਪਾਈਆਂ, ਜਾਂ ਹੋਰ ਕੋਈ ਮੁੰਡਾ ਜਾਂ ਕੁੜੀ ਉਹਨੇ ਪਾਈਆਂ। ਉਹ ਤੇਰੇ ਚਾਰ ਬੂਥੇ ਤੇ ਮਾਰੀਆਂ ਨਾ ਜਵਾੜੇ ਤੇ ਆ ਤੇਰਾ ਜਿਹੜਾ।
ਯਾਰ ਵੀਡੀਓ ਤੁਸੀਂ ਦੇਖ ਲਈ ਕਿ ਕਿਸ ਤਰੀਕੇ ਦੇ ਨਾਲ ਜਿੱਥੇ ਮਨਜੀਤ ਤੇ Sukh Ratia ਦਾ ਵਿਵਾਦ ਵਧਿਆ ਹੋਇਆ, ਹੁਣ ਉਹਨਾਂ ਦੇ ਦੋਸਤ ਵੀ ਹੱਕ ਦੇ ਵਿੱਚ ਨਿੱਤਰੇ ਹੋਏ ਸਾਹਮਣੇ ਆ ਰਹੇ ਤੇ ਇੱਕ ਇੱਕ ਗੱਲ ਦਾ ਜਵਾਬ ਹੁਣ ਉਹਨਾਂ ਦੇ ਵੱਲੋਂ ਵੀ ਦਿੱਤਾ ਜਾ ਰਿਹਾ। ਬਿਊਰੋ ਰਿਪੋਰਟ, ਹਰਫ Punjab ਟੀਵੀ।